ਅੱਜ ਅਫੀਸ਼ੀਅਲ ਤੌਰ ਤੇ ਉਮੀਦਵਾਰ ਦੇ ਤੌਰ ਤੇ ਕਾਗਜ਼ ਭਰਨ ਆਇਆ ਸੰਜੀਵ ਜੀ, ਇੱਕ ਵਾਰੀ ਫੇਰ ਮੈਂ ਤੁਹਾਡਾ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ। ਜਗ੍ਹਾ ਜਗ੍ਹਾ ਤੇ ਪਾਣੀ ਪੀਣ ਦੇ, ਸ਼ਰਬਤ ਦੇ, ਰੂਹ ਅਫਜ਼ੇ ਦੇ ਅ, ਲੰਗਰ ਲੱਗੇ ਹੋਏ ਆ। ਸੋ ਬਹੁਤ ਬਹੁਤ ਤੁਹਾਡਾ ਇਸ ਗੱਲੋਂ ਸ਼ੁਕਰੀਆ। ਔਰ ਆਉਣ ਵਾਲੀ ਉੱਨੀ ਤਰੀਕ ਨੂੰ ਆਉਣ ਵਾਲੀ ਉੱਨੀ ਤਰੀਕ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ, ਕਿਉਂਕਿ ਪਹਿਲਾਂ ਵੀ ਤੁਸੀਂ ਇਸ ਲੁਧਿਆਣਾ ਵੈਸਟ ਹਲਕੇ ਤੋਂ ਆਮ ਆਦਮੀ ਪਾਰਟੀ ਤੇ ਯਕੀਨ ਕੀਤਾ। ਇੱਕ ਪ੍ਰਮਾਤਮਾ ਦਾ ਭਾਣਾ ਮੰਨਣਾ ਪੈਣਾ ਕਿ ਗੋਗੀ ਜੀ ਸਾਡੇ ਦਰਮਿਆਨ ਨਹੀਂ ਰਹੇ ਤੇ ਸੰਜੀਵ ਅਰੋੜਾ ਜੀ ਤੁਹਾਡੇ ਉਮੀਦਵਾਰ ਅੱਜ ਕਾਗਜ਼ ਭਰ ਦੇਣਗੇ। ਦੋ ਚਾਰ ਦਿਨਾਂ 'ਚ ਇਹ ਪਤਾ ਲੱਗ ਜਾਊਗਾ ਕਿ ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ। ਤੇ ਜਿਸ ਤਰੀਕੇ ਨਾਲ ਤੁਹਾਡਾ ਜੋਸ਼ ਦੇਖਣ ਨੂੰ ਮਿਲ ਰਿਹਾ, ਜਨੂਨ ਦੇਖਣ ਨੂੰ ਮਿਲ ਰਿਹਾ, ਉਸ ਤਰੀਕੇ ਨਾਲ ਤਾਂ ਆਪਾਂ ਚੋਣ ਨਿਸ਼ਾਨ ਜਿੰਨ- ਜਿੰਨਵੇਂ ਮਰਜ਼ੀ ਨੰਬਰ ਤੇ ਹੋਵੇ, ਆਉਣਾ ਆਪਾਂ ਪਹਿਲੇ ਨੰਬਰ ਤੇ ਹੀ ਹੈ। ਕੋਈ ਜ਼ਿਆਦਾ ਲੰਬੇ ਤ- ਚੌੜੇ ਭਾਸ਼ਣ ਦੇਣ ਨਹੀਂ ਆਏ। ਇਸ ਤੋਂ ਬਾਅਦ ਅਗਲੇ ਪ੍ਰੋਗਰਾਮ ਜਦੋਂ ਕਰਾਂਗੇ, ਉਦੋਂ ਡਿਟੇਲ ਦੇ ਵਿੱਚ ਵੀ ਰੱਖਾਂਗੇ। ਕ- ਹ- ਵੱਖ-ਵੱਖ ਇਹ, ਕਲੋਨੀਆਂ 'ਚ ਜਾਂ ਜਿੱਥੇ ਵੀ ਸੰਜੀਵ ਜੀ ਕਹਿਣਗੇ, ਉੱਥੇ ਜਾਵਾਂਗੇ। ਔਰ ਤੁਹਾਡੇ ਪਿਆਰ ਸਹਿਯੋਗ ਦੀ ਲੋੜ ਹੈ। ਜਿੰਨੇ ਵੀ ਦੁਕਾਨਦਾਰ ਭਰਾ, ਜਿੰਨੇ ਵੀ ਸ਼ੋਰੂਮਾਂ ਵਾਲੇ, ਕੰਮ ਕਰਨ ਵਾਲੇ, ਉਹਨਾਂ ਨੇ ਆਪਣਾ ਕੰਮਕਾਰ ਛੱਡ ਕੇ ਬਾਹਰ ਖੜਿਆ ਹੋ ਕੇ ਸਾਨੂੰ ਮਾਨ ਸਨਮਾਨ ਦਿੱਤਾ ਹੈ। ਉਹਦੇ ਲਈ ਬਹੁਤ ਬਹੁਤ ਦਿਲੋਂ, ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ।